ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ। ਜੇਕਰ ਤੁਸੀਂ ਨਵਾਂ ਬਿਜਲੀ ਕਨੈਕਸ਼ਨ ਲੈਣਾ ਚਾਹੁੰਦੇ ਹੋ, ਮੀਟਰ ਲਵਾਉਣਾ ਚਾਹੁੰਦੇ ਹੋ, ਤਾਂ ਸਾਰੇ ਝੰਜਟ ਖਤਮ, ਕੋਈ ਝੰਜਟ ਨਹੀਂ। ਪਹਿਲਾਂ ਮੁੱਖ ਖੱਜਲ ਖੁਆਰੀ ਜਿਹੜੀ ਸੀ ਇਹ ਸੀ ਕਿ ਐਨਓਸੀ ਲੈਣੀ ਪੈਂਦੀ ਸੀ। ਜਿੰਨੀ ਦੇਰ ਤੱਕ ਐਨਓਸੀ ਨਹੀਂ ਮਿਲਦੀ, ਉਨੀ ਦੇਰ ਤੱਕ ਨਵਾਂ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਣਾ, ਮੀਟਰ ਨਹੀਂ ਲੱਗਣਾ। ਪਰ ਬਿਜਲੀ ਮੰਤਰੀ ਸੰਜੀਵ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ ਮੰਗਲਵਾਰ ਨੂੰ, ਐਲਾਨ ਕਰ ਦਿੱਤਾ ਕਿ ਅੱਜ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਨਓਸੀ ਦੀ ਲੋੜ ਨਹੀਂ। ਤੁਹਾਨੂੰ ਮੀਟਰ ਚਾਹੀਦਾ, ਬਿਜਲੀ ਦਾ ਕਨੈਕਸ਼ਨ ਚਾਹੀਦਾ, ਜੇਕਰ ਕਿਰਾਏ ਤੇ ਰਹਿੰਦੇ ਹੋ ਕਿਰਾਏਨਾਮਾ ਲਿਆਓ, ਨਾਲ ਆਧਾਰ ਕਾਰਡ। ਜੇਕਰ ਤੁਹਾਡੀ ਆਪਣੀ ਜਗ੍ਹਾ, ਆਪਣਾ ਘਰ, ਰਜਿਸਟਰੀ ਲਿਆਓ, ਨਾਲ ਆਧਾਰ ਕਾਰਡ ਦੀ ਫੋਟੋਕਾਪੀ, ਆਧਾਰ ਕਾਰਡ ਲਿਆਓ, ਬਸ ਕਨੈਕਸ਼ਨ ਮਿਲ ਜਾਣਾ। ਕੋਈ ਖੱਜਲ ਖੁਆਰੀ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਬਿਜਲੀ ਕਨੈਕਸ਼ਨ ਅਪਲਾਈ ਕਰੋ, ਇਹ ਦੋ ਚੀਜ਼ਾਂ ਲਾਓ ਬਸ, ਇੱਕ ਜਗ੍ਹਾ ਦਾ ਪ੍ਰੂਫ, ਦੂਜਾ ਆਧਾਰ ਕਾਰਡ, ਹੋਰ ਕੁਝ ਨਹੀਂ ਚਾਹੀਦਾ ਤੇ ਬਿਜਲੀ ਕਨੈਕਸ਼ਨ ਤੁਹਾਨੂੰ ਮਿਲ ਜਾਣਾ। ਇਸ ਦੇ ਪਿੱਛੇ ਕਾਰਨ ਵੀ ਦੱਸੇ ਮੰਤਰੀ ਨੇ, ਬਿਜਲੀ ਮੰਤਰੀ ਨੇ। ਉਹ ਆਖਦੇ ਮੰਨ ਲਓ ਐਨਓਸੀ ਦੇ ਕਰਕੇ ਕਨੈਕਸ਼ਨ ਨਹੀਂ ਮਿਲਦਾ, ਜਿੰਨੀ ਦੇਰ ਤੱਕ ਐਨਓਸੀ ਨਹੀਂ ਮਿਲਦੀ ਉਨੀ ਦੇਰ ਤੱਕ ਲੋਕ ਕੀ ਕਰਦੇ, ਜਾਂ ਤਾਂ ਪਾ ਲੈਂਦੇ ਸਿੱਧੀ ਕੁੰਡੀ, ਬਿਜਲੀ ਚੋਰੀ, ਨੁਕਸਾਨ ਮਹਿਕਮੇ ਦਾ, ਸਰਕਾਰ ਦਾ, ਲੋਕਾਂ ਦਾ ਵੀ, ਜੇ ਫੜੇ ਜਾਂਦੇ ਉਹਨਾਂ ਤੇ ਵੀ ਕਾਰਵਾਈ ਹੁੰਦੀ। ਦੂਜਾ ਕੰਮ ਕੀ ਕਰਦੇ, ਗੁਆਂਢੀਆਂ ਤੋਂ ਕਨੈਕਸ਼ਨ ਲੈ ਲੈਂਦੇ। ਉਸ ਦਾ ਕੀ ਨੁਕਸਾਨ? ਉਸ ਦਾ ਨੁਕਸਾਨ ਇਹ, ਸਾਨੂੰ ਟਰਾਂਸਫਾਰਮਰਾਂ ਦੇ ਲੋਡ ਦਾ ਪਤਾ ਨਹੀਂ ਲੱਗਦਾ। ਮੰਨ ਲਓ ਕਿਸੇ ਨੇ ਆਪਣੇ ਘਰ 'ਚ ਪੰਜ ਕਿਲੋਵਾਟ ਦਾ ਲਵਾਇਆ ਮੀਟਰ, ਚਾਰ ਗੁਆਂਢੀਆਂ ਨੇ ਉਸ ਤੋਂ ਕਨੈਕਸ਼ਨ ਲਿਆ, ਹੋ ਗਿਆ ਵੀਹ ਕਿਲੋਵਾਟ। ਅਸੀਂ ਬੈਠੇ ਹੁੰਨੇ ਆ ਕਿ ਪੰਜ ਕਿਲੋਵਾਟ ਦਾ ਹੀ ਹੈ, ਹਿਸਾਬ ਕਿਤਾਬ ਸਾਰਾ ਲਾ ਕੇ ਬੈਠੇ ਹੁੰਨੇ ਆ। ਫਿਰ ਉਸ ਦੇ ਨਾਲ ਫਾਲਟ ਪੈਂਦੇ, ਲੋਡ ਜ਼ਿਆਦਾ, ਸਰਕਾਰ ਨੂੰ ਮਹਿਕਮੇ ਨੂੰ ਪਤਾ ਨਹੀਂ ਲੱਗਦਾ, ਕੁੰਡੀਆਂ ਲੱਗਦੀਆਂ, ਨੁਕਸਾਨ ਹੁੰਦਾ, ਫਾਲਟ ਪੈਣ ਤੇ ਬਿਜਲੀ ਜਾਂਦੀ, ਲੋਕ ਵੀ ਖੱਜਲ ਖੁਆਰ, ਚਾਰੇ ਪਾਸਿਓਂ ਨੁਕਸਾਨ ਹੀ ਨੁਕਸਾਨ। ਮੰਨ ਲਓ ਕੁੰਡੀ ਫੜੀ ਜਾਂਦੀ, ਲੱਖਾਂ ਰੁਪਈਏ ਜੁਰਮਾਨਾ ਪੈ ਜਾਂਦਾ। ਪੱਚੀ ਪੱਚੀ ਗਜ਼ ਦੇ ਪਲਾਟਾਂ ਤੇ ਘਰਾਂ ਤੇ ਮੈਂ ਆਪ ਵੇਖਿਆ, ਮੰਤਰੀ ਕਹਿੰਦੇ ਮੈਂ ਆਪ ਵੇਖਿਆ, ਡੇਢ ਡੇਢ ਦੋ ਦੋ ਲੱਖ ਦਾ ਜੁਰਮਾਨਾ ਉਹ ਕਿੱਥੋਂ ਦੇਣਗੇ? ਸਾਰੇ ਪਾਸਿਓਂ ਨੁਕਸਾਨ ਹੀ ਨੁਕਸਾਨ, ਮਹਿਕਮੇ ਦਾ ਵੀ ਤੇ ਲੋਕਾਂ ਦਾ ਵੀ। ਇਸ ਕਰਕੇ ਅਸੀਂ ਇਹ ਕੰਮ ਖਤਮ ਹੀ ਕਰ ਦਿੱਤਾ ਕਿ ਐਨਓਸੀ ਦੀ ਲੋੜ ਹੀ ਨਹੀਂ। ਜਿਹੜੇ ਮਹਿਕਮੇ ਵੀ ਨਾਲ ਸੰਬੰਧਿਤ ਹੈਗੇ ਨੇ, ਅਸੀਂ ਜ਼ਿੰਮੇਵਾਰ ਬੈਠੇ ਹਾਂ ਤੇ ਕੋਈ ਅਗਲੀ ਤਰੀਕ ਵੀ ਨਹੀਂ। ਹੁਣ ਤੋਂ ਪੰਜਾਬ ਦੇ ਵਿੱਚ, ਸਾਰੇ ਪੰਜਾਬ 'ਚ ਲਾਗੂ, ਭਾਵੇਂ ਪਿੰਡ ਹੈ, ਭਾਵੇਂ ਸ਼ਹਿਰ ਹੈ, ਭਾਵੇਂ ਕੋਈ ਵੀ ਕਲੋਨੀ ਹੈ, ਕਿਤੇ ਵੀ ਹੈ, ਅਸੀਂ ਜ਼ਿੰਮੇਵਾਰ ਬੈਠੇ ਹਾਂ। ਐਨਓਸੀ ਦੀ ਲੋੜ ਨਹੀਂ ਹੈ। ਬਿਜਲੀ ਕਨੈਕਸ਼ਨ ਅਪਲਾਈ ਕਰੋ, ਪ੍ਰੂਫ ਦਿਓ ਜਗ੍ਹਾ ਦਾ, ਆਪਣੀ ਪਛਾਣ ਪੱਤਰ ਦਿਖਾਓ, ਬਸ ਬਿਜਲੀ ਕਨੈਕਸ਼ਨ ਮਿਲ ਜਾਣਾ। ਮੰਤਰੀ ਆਖਦੇ ਇਸ ਦਾ ਬਿਜਲੀ ਮਹਿਕਮੇ ਨੂੰ ਵੀ ਫਾਇਦਾ। ਉਹ ਕਿਵੇਂ? ਉਹ ਆਖਦੇ ਜਿੰਨੇ ਬਿਜਲੀ ਕਨੈਕਸ਼ਨ ਚੱਲਣਗੇ, ਮੀਟਰ ਲੱਗਣਗੇ, ਉਹ ਘੁੰਮਣਗੇ ਘੁੰਮਣਗੇ, ਯੂਨਿਟ ਲੋਕ ਖਪਤ ਕਰਨਗੇ, ਉਸ ਦਾ ਬਿੱਲ ਆਏਗਾ, ਲੋਕ ਬਿੱਲ ਭਰਨਗੇ ਤਾਂ ਫਿਰ ਵਿੱਤੀ ਮੁਨਾਫਾ ਬਿਜਲੀ ਮਹਿਕਮੇ ਨੂੰ ਵੀ ਹੋਵੇਗਾ। ਇਸ ਕਰਕੇ ਸਾਰੀਆਂ ਤਰ੍ਹਾਂ ਦਾ ਫਾਇਦਾ ਹੀ ਫਾਇਦਾ, ਐਨਓਸੀ ਦੀ ਲੋੜ ਨਹੀਂ ਹੈ। ਦੋ ਦਸਤਾਵੇਜ਼ ਚਾਹੀਦੇ ਨੇ, ਇੱਕ ਪਛਾਣ ਪੱਤਰ, ਇੱਕ ਜਗ੍ਹਾ ਦਾ ਜਾਂ ਕਿਰਾਏਨਾਮਾ, ਕਿਰਾਏ ਤੇ ਰਹਿੰਦੇ ਹੋ, ਆਪਣੀ ਜਗ੍ਹਾ ਹੈ ਤਾਂ ਰਜਿਸਟਰੀ ਚਾਹੀਦੀ ਹੈ, ਬਸ ਸਿੱਧੀ ਤੁਹਾਨੂੰ ਐਨਓਸੀ ਦੀ ਲੋੜ ਨਹੀਂ, ਨਵਾਂ ਬਿਜਲੀ ਕਨੈਕਸ਼ਨ ਮਿਲ ਜਾਣਾ। ਲੋਕ ਬਹੁਤ ਸ਼ਿਕਾਇਤਾਂ ਕਰ ਰਹੇ ਸੀ ਕਿ ਐਨਓਸੀ ਦਾ ਬੜਾ ਝੰਜਟ ਹੈ, ਰਿਸ਼ਵਤਖੋਰੀ ਵੀ ਵੱਧਦੀ, ਐਨਓਸੀ ਨਹੀਂ ਮਿਲਦੀ, ਪੈਸੇ ਦੇ ਕੇ ਕਿਸੇ ਵੇਲੇ ਲੈਣੀ ਪੈ ਜਾਂਦੀ, ਇਹ ਵੀ ਕੰਮ ਹੈਗਾ ਸੀ, ਸ਼ਿਕਾਇਤਾਂ ਇਹ ਵੀ ਬਹੁਤ ਆ ਰਹੀਆਂ ਸੀ। ਇਸੇ ਕਰਕੇ ਸਰਕਾਰ ਨੇ ਵੱਡਾ ਕਦਮ ਚੁੱਕਿਆ, ਬਹੁਤ ਵੱਡੀ ਰਾਹਤ, ਲੋਕਾਂ ਦੀ ਜਾਨ ਹੀ ਸੌਖੀ ਕਰਨ ਵਾਲਾ ਐਲਾਨ ਬਿਜਲੀ ਮੰਤਰੀ ਨੇ ਕਰ ਦਿੱਤਾ। ਇਸ ਐਲਾਨ ਦੇ ਬਾਰੇ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਿਓ।